ਮੈਂ ਤੁਹਾਨੂੰ ਨਿੰਬੂ ਦਿਖਾਲਣ ਲੱਗਾ ਤੇ ਗਿਆਨੀ ਦਲਵੀਰ ਸਿੰਘ ਜੀ ਨਾਲ ਨੇ, ਇਹ ਗੱਲ ਕਰਨਗੇ ਨਿੰਬੂ ਦੇ ਉੱਤੇ ਵੀ ਨਿੰਬੂ ਸਾਡੇ ਲਈ ਕਿਉਂ ਜ਼ਰੂਰੀ ਆ ਤੇ ਅਸੀਂ ਕਿਹੜਾ ਨਿੰਬੂ ਲਾਈਏ ਤੇ ਜਿਹੜਾ ਕਿ ਸਾਡੇ ਸਾਡੇ ਸਾਰਾ ਸਾਲ ਚੱਲਦਾ ਰਹਿੰਦਾ।
ਰਸੋਈ 'ਚ ਨਿੱਤ ਦੀ ਵਰਤੋਂ ਕਰਦੇ ਸੀ ਅੱਗੇ ਜੀ।
ਹੂੰ
ਹਾਂਜੀ, ਜਦੋਂ ਵੀ ਪਾਣੀ ਪੀਣਾ ਨਿੰਬੂ ਵਾਲਾ ਕਹਿਣਾ ਪਾਣੀ ਬਣਾ ਲਓ ਜੀ।
ਹੂੰ ਹਾਂਜੀ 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 ਜੀ ਜੀ ਜੀ
ਸਾਡੇ ਅੰਦਰ ਜਿਹੜੀ ਕਮੀ ਆ ਵਿਟਾਮਿਨ ਸੀ ਜੀ ਪੂਰੀ ਕਰਦਾ ਕਮੀ ਇਹ ਜੀ, ਹੈ ਨਾ। ਅਤੇ ਉੱਦਾਂ ਵੀ ਕਿਤੇ ਜੇ ਬੁਖਾਰ ਹੋਇਆ ਕਿਸੇ ਨੂੰ ਕਹਿਣਾ ਨਿੰਬੂ ਦਾ ਪਾਣੀ ਦਿਓ ਇਹਨੂੰ ਜੀ। ਇਹ ਤਾਂ ਘਰਾਂ 'ਚੋਂ ਨਿੰਬੂ ਵੀ ਗਾਇਬ ਹੋ ਚੁੱਕੇ ਆਪਣੇ ਜੀ।
ਹੂੰ
ਪਰ ਜੇ ਇੱਕ ਬੂਟਾ ਲਾਇਆ ਹੋਵੇ ਜੀ, ਗਮਲੇ 'ਚ ਹੀ ਲਾ ਲਓ, ਦੇਖੋ ਕਿੰਨਾ ਨਿੰਬੂ ਆ, ਤਾਂ ਆਪਣੀ ਵਰਤੋਂ ਵਾਸਤੇ ਮੁੱਕਦਾ ਨਹੀਂ ਨਿੰਬੂ ਜੀ। ਇਹ ਕਾਗਜ਼ੀ ਨਿੰਬੂ ਬੋਲ ਦਿੰਦੇ ਜੀ।
ਅੱਛਾ ਜੀ, ਇਹ ਕਾਗਜ਼ੀ ਨਿੰਬੂ ਆ।
ਹਾਂਜੀ ਹਾਂਜੀ, ਕਾਗਜ਼ੀ ਨਿੰਬੂ।
ਇੱਕ ਨਿੰਬੂ ਜਾਣੀ ਕਿ ਲੱਗਾ ਬੂਟਾ ਤੇ ਮੈਨੂੰ ਲੱਗਦਾ ਵੀ ਇਹ ਚਾਰ ਪਰਿਵਾਰਾਂ ਤੋਂ ਵੀ ਨਹੀਂ ਮੁੱਕਣੇ।
ਚਲੋ ਨਹੀਂ ਮੁੱਕਦਾ ਜੀ, ਬਹੁਤ ਜ਼ਿਆਦਾ ਨਿੰਬੂ ਜੀ।
ਸਿਆਣੇ ਕਹਿੰਦੇ ਆ ਵੀ ਕੰਮ ਉਹ ਕਰੀਏ ਜਿਹੜਾ ਪੋਜ਼ਿਟਿਵ ਹੋਵੇ, ਖੁਰਾਕ ਉਹ ਖਾਈਏ ਜਿਹਨੇ ਸਾਨੂੰ ਫਾਇਦਾ ਦੇਣਾ ਹੁੰਦਾ, ਮਾੜੀ ਚੀਜ਼ ਜਿਹੜੀ ਆ ਉਹ ਨਹੀਂ ਖਾਣੀ ਚਾਹੀਦੀ। ਤੁਸੀਂ ਕਿਸੇ ਡਾਕਟਰ ਸਾਹਿਬ ਨਾਲ ਗੱਲ ਕਰੋਗੇ ਤੇ ਮੈਡੀਕਲ ਜਿਹੜੀ ਲਾਈਨ ਆ ਨਾ, ਉਹ ਵੀ ਤੁਹਾਨੂੰ ਮਨਾ ਕਰਦੀ ਹੈ ਕਿ ਭਾਈ ਮਾੜੀਆਂ ਜਿਹੜੀ ਖੁਰਾਕ ਆ ਉਹ ਨਹੀਂ ਖਾਣੀ ਚਾਹੀਦੀ, ਜਿਹਦੇ ਨਾਲ ਤੁਸੀਂ ਬਿਮਾਰ ਹੋ ਜਾਂਦੇ ਆ। ਕਈ ਚੀਜ਼ਾਂ ਪੁਰਾਣੇ ਸਮੇਂ ਦੇ ਵਿੱਚ ਸਾਡੇ ਖੁਰਾਕ ਦਾ ਹਿੱਸਾ ਹੁੰਦੀਆਂ ਸੀ, ਅੱਜ ਉਹ ਸਾਡੀ ਖੁਰਾਕ ਦਾ ਹਿੱਸਾ ਨਹੀਂ ਰਹਿ ਗਈ, ਪਰ ਉਹ ਹੋਣੀ ਚਾਹੀਦੀ ਹੈ। ਤੇ ਉਹ ਕਿਹੜੀ ਚੀਜ਼ ਹੈ ਮੈਂ ਤੁਹਾਨੂੰ ਦਿਖਾਲਦਾ। ਦਸੰਬਰ ਅੱਜ ਪੰਜ ਆ ਭਾਜੀ, ਅੱਜ ਪੰਜ ਦਸੰਬਰ ਆ ਤੇ ਮਹੀਨਾ ਜਾਣੀ ਕਿ ਠੰਡ ਦੇ ਦਿਨ ਚੱਲ ਰਹੇ ਨੇ।
ਹਾਂਜੀ, ਪੰਜ ਹੋ ਗਏ ਮੇਰੇ ਖਿਆਲ।
ਜੈਕਟਾਂ ਆਪਾਂ ਪਾਈਆਂ ਹੋਈਆਂ ਨੇ ਤੇ ਪਿੱਛੇ ਸਾਡੇ ਆ ਨਿੰਬੂ ਦਾ ਬੂਟਾ। ਮੈਂ ਤੁਹਾਨੂੰ ਨਿੰਬੂ ਦਿਖਾਲਣ ਲੱਗਾ ਤੇ ਗਿਆਨੀ ਦਲਵੀਰ ਸਿੰਘ ਜੀ ਨਾਲ ਨੇ, ਇਹ ਗੱਲ ਕਰਨਗੇ ਨਿੰਬੂ ਦੇ ਉੱਤੇ ਵੀ ਨਿੰਬੂ ਸਾਡੇ ਲਈ ਕਿਉਂ ਜ਼ਰੂਰੀ ਆ ਤੇ ਅਸੀਂ ਕਿਹੜਾ ਨਿੰਬੂ ਲਾਈਏ ਤੇ ਜਿਹੜਾ ਕਿ ਸਾਡੇ ਸਾਡੇ ਸਾਰਾ ਸਾਲ ਚੱਲਦਾ ਰਹਿੰਦਾ ਤੇ ਸਾਨੂੰ ਉਹਦੀ ਵਰਤੋਂ ਜਿਹੜੀ ਆ ਉਹ ਕਰਦੇ ਰਹਿਣਾ ਚਾਹੀਦਾ। ਨਾ ਕੇਵਲ ਸਾਨੂੰ ਕਰਨਾ ਚਾਹੀਦਾ, ਅਸੀਂ ਅੱਗੇ ਇੱਕ ਦਿਨ ਇਹ ਵੀ ਗੱਲ ਕੀਤੀ ਸੀ ਵੀ ਆਪਣੇ ਪਸ਼ੂਆਂ ਨੂੰ ਵੀ ਤੁਸੀਂ ਦਿੰਦੇ ਰਹੋ, ਹਨਾ ਜੀ, ਆਪਾਂ ਗੱਲ ਕੀਤੀ ਸੀ।
ਹਾਂਜੀ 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 ਹਾਂਜੀ।
ਤੇ ਆਹ ਜਿਹੜਾ ਨਿੰਬੂ ਨੇ, ਆਹ ਦੇਖੋ ਕਿੰਨੇ ਸੋਹਣੇ ਪੱਕੇ ਹੋਏ ਨਿੰਬੂ, ਪੀਲੇ ਹੋ ਚੁੱਕੇ ਨਿੰਬੂ ਆ, ਹਨਾ। ਤੇ ਤੁਹਾਨੂੰ ਦਿਖਾਲਣ ਲੱਗੇ ਆ ਨਿੰਬੂ, ਜ਼ਰੂਰ ਧਿਆਨ ਨਾਲ ਗੱਲ ਸੁਣੋ।
ਆਹ ਨਿੰਬੂ ਦਾ ਬੂਟਾ ਵਾ ਜੀ, ਕਾਗਜ਼ੀ ਨਿੰਬੂ ਜੀ।
ਹਾਂਜੀ।
ਜੇਕਰ ਸਾਡਾ ਮਤਲਬ ਰਸੋਈ 'ਚ ਨਿੱਤ ਦੀ ਵਰਤੋਂ ਕਰਦੇ ਸੀ ਅੱਗੇ ਜੀ।
ਹੂੰ
ਹਾਂਜੀ, ਜਦੋਂ ਵੀ ਪਾਣੀ ਪੀਣਾ ਨਿੰਬੂ ਵਾਲਾ ਕਹਿਣਾ ਪਾਣੀ ਬਣਾ ਲਓ ਜੀ।
ਹੂੰ ਹਾਂਜੀ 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 ਜੀ ਜੀ ਜੀ
ਸਾਡੇ ਅੰਦਰ ਜਿਹੜੀ ਕਮੀ ਆ ਵਿਟਾਮਿਨ ਸੀ ਜੀ ਪੂਰੀ ਕਰਦਾ ਕਮੀ ਇਹ ਜੀ, ਹੈ ਨਾ। ਅਤੇ ਉੱਦਾਂ ਵੀ ਕਿਤੇ ਜੇ ਬੁਖਾਰ ਹੋਇਆ ਕਿਸੇ ਨੂੰ ਕਹਿਣਾ ਨਿੰਬੂ ਦਾ ਪਾਣੀ ਦਿਓ ਇਹਨੂੰ ਜੀ, ਹੈ ਨਾ।
ਹਾਂਜੀ
ਅਤੇ ਹਰ ਪੱਖ ਤੋਂ ਨਿੰਬੂ ਵਰਤਿਆ ਜਾਂਦਾ ਸੀ, ਪਰ ਹੁਣ ਅਸੀਂ ਨਿੰਬੂਆਂ ਤੋਂ ਵੀ ਐਤਕੀ ਮੈਂ ਹੁਣ ਦੇਖਦਾ ਘਰਾਂ 'ਚੋਂ ਨਿੰਬੂ ਵੀ ਗਾਇਬ ਹੋ ਚੁੱਕੇ ਆਪਣੇ ਜੀ।
ਹੂੰ
ਪਰ ਜੇ ਇੱਕ ਬੂਟਾ ਲਾਇਆ ਹੋਵੇ ਜੀ, ਗਮਲੇ 'ਚ ਹੀ ਲਾ ਲਓ, ਦੇਖੋ ਕਿੰਨਾ ਨਿੰਬੂ ਆ, ਤਾਂ ਆਪਣੀ ਵਰਤੋਂ ਵਾਸਤੇ ਮੁੱਕਦਾ ਨਹੀਂ ਨਿੰਬੂ ਜੀ।
ਵੱਡੇ ਗਮਲੇ 'ਚ ਲਾਇਆ ਜਾ ਸਕਦਾ ਇਹ?
ਹਾਂਜੀ ਹਾਂਜੀ, ਲਾਇਆ ਜਾ ਸਕਦਾ। ਦੇਖ ਲਓ ਕਿੱਡਾ ਕੁ ਬੂਟਾ ਤਾਂ ਭਰਿਆ ਪਿਆ, ਦੇਖ ਲਓ ਨਿੰਬੂ, ਨਾਲੇ ਤੋੜਿਆ ਵੀ ਬਹੁਤ ਵਿੱਚੋਂ ਨਿੰਬੂ ਜੀ।
ਬਹੁਤ ਅੱਛਾ। ਇਹਦੇ ਨਿੰਬੂ ਮੈਂ ਦੱਸ ਦਵਾਂ ਵੀ ਰੋਜ਼ ਟੁੱਟ ਰਹੇ ਹਨਾ।
ਹਾਂਜੀ ਹਾਂਜੀ, ਤੋੜਦੇ ਜੀ।
ਆਹ ਦੇਖੋ ਯਾਰ ਕਿੰਨੇ ਸੋਹਣੇ ਨਿੰਬੂ, ਹਾਂ ਬਹੁਤ ਤੋੜੇ ਹੋਏ ਨਿੰਬੂ ਨੇ ਇਹਦੇ ਤੋਂ।
ਆਹ ਦੇਖ ਲਓ ਕਿੰਨੇ ਤੋੜੇ ਹੋਏ, ਨਾਲ ਉਹਦੀ ਡੰਡੀਆਂ ਵੀ ਹੈਗੀਆਂ ਉੱਦਾਂ ਹੀ ਜੀ। ਹਾਂਜੀ
ਤੇ ਗਿਆਨੀ ਜੀ ਹੁਣਾਂ ਦੇ ਖੂਹ ਤੇ ਜਾਣੀ ਇਦਾਂ ਦੇ ਇਹ ਦੋ ਚਾਰ ਕੁ ਬੂਟੇ ਲੱਗੇ ਨੇ, ਜਿਹੜਾ ਮੁੱਕਦਾ ਨਹੀਂ ਨਿੰਬੂ।
ਹਾਂਜੀ, ਮੁੱਕਦਾ ਨਹੀਂ ਨਿੰਬੂ। ਆਹ ਦੇਖੋ ਗਾ।
ਜਿੰਨੇ ਵੀ ਮਤਲਬ ਇੱਥੇ ਇਹਨਾਂ ਕੋਲ ਵਰਕਰ ਵੀ ਕੰਮ ਕਰਦੇ ਆ, ਇਹ ਖੁਦ ਵੀ ਪਰਿਵਾਰ ਸਾਰੇ ਇੱਥੋਂ ਹੀ ਵਰਤਦੇ ਨੇ ਆਹ ਨਿੰਬੂ ਜਿਹੜੇ ਆ। ਆਹ ਦੇਖੋ ਕਿੰਨਾ ਨਿੰਬੂ ਲੱਗਾ, ਤੇ ਹੁਣ ਵੀ ਇਹ ਰੈਡੀ ਟੂ ਯੂਜ਼, ਹਾਂ, ਇਹਨੂੰ ਵਰਤ ਸਕਦੇ ਹਾਂ।
ਹਾਂਜੀ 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 ਇਹ ਅਚਾਰ ਦੇ ਵਿੱਚ ਕੰਮ ਵੀ ਆਉਂਦਾ ਵਾ ਜੀ, ਬਹੁਤ ਵਧੀਆ ਵਾ। ਤੇ ਆਪਾਂ ਇਹ ਕਾਗਜ਼ੀ ਨਿੰਬੂ ਬੋਲ ਦਿੰਦੇ ਜੀ।
ਇਹ ਕਿਹੜਾ ਨਿੰਬੂ ਹੈ ਵੈਸੇ? ਅੱਛਾ ਜੀ, ਇਹ ਕਾਗਜ਼ੀ ਨਿੰਬੂ ਆ।
ਹਾਂਜੀ ਹਾਂਜੀ, ਕਾਗਜ਼ੀ ਨਿੰਬੂ ਜੀ, ਬਰੀਕ ਸੈੱਲ ਹੁੰਦੀ ਇਹਦੀ ਜਿੱਦਾਂ ਜੀ।
ਹਾਂ, ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਆਪਾਂ ਪਾਣੀ ਵਾਸਤੇ, ਸ਼ਿਕੰਜਵੀ ਵਾਸਤੇ ਵੀ ਵਰਤਦੇ ਹਾਂ ਆਪਾਂ।
ਇਹ ਕਿੱਥੋਂ ਲਿਆ ਸੀ ਆਪਾਂ ਬੂਟਾ ਇਹ?
ਇੱਥੇ ਆਮ ਹੀ ਲੈ ਲਿਆ ਸੀ ਭਾਈ ਤੋਂ, ਜਿੱਦਾਂ ਵੇਚਦਾ ਸੀਗਾ ਜੀ ਬੂਟਾ ਜੀ।
ਅੱਛਾ ਜੀ, ਕਿਉਂਕਿ ਆਪਾਂ ਨੂੰ ਲੋਕਾਂ ਨੇ ਇਹ ਪੁੱਛਣਾ ਆ ਕਿ ਤੁਸੀਂ ਬੂਟਾ ਇਹ ਕਿੱਥੋਂ ਲਿਆ ਆ ਜਾਂ ਕਿੱਥੋਂ ਰეკਮੈਂਡ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਮਿਲ ਜਾਂਦਾ ਜੀ, ਆਮ ਹੀ ਨਰਸਰੀਆਂ ਤੋਂ ਮਿਲ ਜਾਂਦਾ ਇਹ ਜੀ ਵਾਲਾ ਜੀ।
ਅੱਛਾ ਜੀ, ਕੋਈ ਇੱਦਾਂ ਬਾਹਲੀ ਤਰੱਦਦ ਕਰਨ ਦੀ ਲੋੜ ਨਹੀਂ।
ਹਾਂਜੀ ਹਾਂਜੀ ਹਾਂ, ਨਹੀਂ ਜੀ, ਨਹੀਂ ਜੀ।
ਇਹਨੂੰ ਤੁਸੀਂ ਕਾਗਜ਼ੀ ਨਿੰਬੂ ਕਹਿ ਕੇ ਕਿਸੇ ਵੀ ਨਰਸਰੀ ਤੋਂ ਲੈ ਸਕਦੇ ਹੋ। ਕਾਗਜ਼ੀ ਨਿੰਬੂ ਕਹਿ ਲਿਓ, ਆਹ ਨਿੰਬੂ ਦਿਖਾਲ ਦਈਓ। ਛੋਟੇ ਨਿੰਬੂ ਲੱਗਦੇ ਨੇ ਸਾਈਜ਼ ਦੇ ਵਿੱਚ, ਬਹੁਤਾ ਵੱਡਾ ਨਿੰਬੂ ਨਹੀਂ ਹੈਗਾ ਇਹ।
ਹਾਂਜੀ ਹਾਂਜੀ, ਛੋਟੇ ਜੀ। ਹਾਂਜੀ, ਆਹ ਦੇਖੋ ਭਰਿਆ ਪਿਆ ਇੱਧਰ
ਆਹ ਦੇਖ ਲਓ, ਆਹ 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 ਸਾਈਜ਼ ਆ ਨਿੰਬੂਆਂ ਦਾ, ਤੇ ਆਹ ਦੇਖ ਲਓ ਜੀ, ਇੱਕ ਨਿੰਬੂ ਜਾਣੀ ਕਿ ਲੱਗਾ ਬੂਟਾ, ਤੇ ਮੈਨੂੰ ਲੱਗਦਾ ਵੀ ਇਹ ਚਾਰ ਪਰਿਵਾਰਾਂ ਤੋਂ ਵੀ ਨਹੀਂ ਮੁੱਕਣੇ।
ਜਦੋਂ। ਨਹੀਂ ਮੁੱਕਦਾ ਜੀ, ਬਹੁਤ ਜ਼ਿਆਦਾ ਨਿੰਬੂ ਜੀ।
ਚਾਰ ਪਰਿਵਾਰਾਂ ਤੋਂ ਕਾਹ ਤੋਂ, ਇਹ ਤਾਂ ਸਾਰੇ ਮਹੱਲੇ 'ਚ ਵੰਡ ਦਈਏ ਤੇ ਨਹੀਂ ਮੁੱਕਣੇ।
ਹਾਂਜੀ ਹਾਂਜੀ
ਬਹੁਤ ਕੰਮ ਦਾ ਜਾਣੀ ਇਹ। ਆਹ ਦੇਖੋ, ਕਮਾਲ ਹੈ, ਯਾਨੀ ਏਦਾਂ ਹੀ ਸਾਰਾ ਸਾਲ ਫਲ ਆ।
ਹਾਂਜੀ, ਲੱਗਦਾ ਰਹਿੰਦਾ ਜੀ ਬਸ ਜੀ।
ਅੱਛਾ, ਤੇ ਤੁਸੀਂ ਤੋੜੀ ਜਾਂਦੇ ਹੋ।
ਹਾਂਜੀ, ਹਾਂ, ਤੋੜੀ ਜਾਂਦੇ, ਹੁਣ ਘੱਟ ਜਾਣਾ ਥੋੜ੍ਹਾ ਠੰਡ ਦਾ ਕਰਕੇ ਜੀ, ਬਾਅਦ ਚ ਫੇਰ ਲੱਗ ਤੁਰਨਾ ਜੀ।
ਅੱਛਾ ਜੀ, ਠੰਡ 'ਚ ਫਿਰ ਵੀ ਲੱਗਦੇ ਰਹਿੰਦੇ ਨੇ।
ਹਾਂ, ਥੋੜ੍ਹਾ ਜਿਹਾ ਚਿਰ ਰੁਕਣਾ, ਫੇਰ ਲੱਗ ਜਾਣੇ ਜਿੱਦਾਂ ਜੀ ਹੁਣ ਨਵਾਂ ਫਲ ਤੁਰ ਪੈਣਾ ਜੀ, ਆਹ ਤੋੜਦੇ ਸਾਰੇ ਨਵਾਂ ਲੱਗ ਜਾਣਾ ਜੀ ਵਿੱਚ ਹੀ।
ਹੂੰ, ਅੱਛਾ ਜੀ।
ਹਾਂਜੀ ਹਾਂਜੀ, ਹੁਣ ਹਾਲੇ ਇਹਨੇ ਤਾਕਤ ਖਿੱਚੀ ਪਈ ਨਾ ਨਿੰਬੂਆਂ ਨਾਲ, ਜਦੋਂ ਇਹ ਤੋੜਾਂਗੇ ਫੇਰ ਦੂਜਾ ਫਲ ਲੱਗਣਾ ਸ਼ੁਰੂ ਹੋਣਾ ਜੀ, ਥੋੜ੍ਹਾ ਥੋੜ੍ਹਾ ਘਟੂਗਾ ਜੀ।
ਹਾਂ, ਇਹਦੇ 'ਚ ਇਹ ਹੈ ਕਿ ਹੁਣ ਬਸ ਇਹ ਨਵੇਂ ਜਿਹੜਾ ਫਲ ਆ ਉਦੋਂ ਹੀ ਆਉਣਾ ਜਦੋਂ ਇਹਨੂੰ ਆਪਾਂ ਕਰ ਦੇਣਾ। ਬਾਕੀ ਇਹਦੀ ਕਦੇ ਛੰਗਾਈ ਕਰੀਦੀ?
ਨਹੀਂ, ਕੀਤੀ ਨਹੀਂ ਕਦੇ ਵੀ ਜੀ।
ਅੱਛਾ ਜੀ, ਉਹ ਤਾਂ ਤੁਸੀਂ ਕੀਤੀ ਕਦੇ ਨਹੀਂ, ਪਰ ਇਹ ਕਰਨੀ ਚਾਹੀਦੀ ਆ, ਕਰਨੀ ਚਾਹੀਦੀ ਆ।
ਹਾਂਜੀ ਹਾਂਜੀ, ਕੀਤੀ ਨਹੀਂ। ਹਾਂਜੀ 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 ਹਾਂਜੀ, ਕੀਤੀ ਨਹੀਂ ਜੀ।
ਦੇਖੋ ਧੁਰ ਤੱਕ ਲੱਗੇ ਹੋਏ ਆ, ਨਿੱਕਾ ਜਿਹਾ ਬੂਟਾ ਆ, ਤੁਸੀਂ ਆਪਣੇ ਘਰੇ ਗਮਲੇ 'ਚ ਵੀ ਲਾ ਸਕਦੇ ਆ। ਮੇਰੇ ਖਿਆਲ ਨਾਲ ਵੱਡੇ ਗਮਲੇ 'ਚ ਲਾ ਲਓ ਤੇ ਤੁਹਾਡੇ ਕੋਲੋਂ ਇਹ ਤੁਹਾਡੀ ਰਿਕੁਆਇਰਮੈਂਟ ਪੂਰੀ ਹੋ ਜਾਂਦੀ ਆ।
ਲਾ ਸਕਦੇ ਜੀ, ਨਿੰਬੂ ਮੁੱਕਣੇ ਨਹੀਂ, ਖੁੱਲ੍ਹੇ ਵਰਤੋ ਜਿੱਦਾਂ ਮਰਜ਼ੀ ਜੀ,
ਤੇ ਖੁੱਲੇ ਨਿੰਬੂ ਤੁਸੀਂ ਵਰਤ ਸਕਦੇ ਆ ਸਗੋਂ ਤੁਸੀਂ, ਹਾਂ ਤਾਜ਼ਾ ਵੀ ਹੈ ਤੇ ਤੁਹਾਨੂੰ ਕਿੰਨੇ ਪੈਸਿਆਂ ਦੀ ਜਿਹੜੀ ਬੱਚਤ ਆ ਉਹ ਇਹ ਨਿੰਬੂ ਕਰਵਾ ਸਕਦਾ।
ਤਾਜ਼ੇ ਨਾਲੇ ਜੀ, ਤਾਜ਼ੇ। ਹਾਂਜੀ ਹਾਂਜੀ, ਮਿਹਨਤ ਵੀ ਕੋਈ ਨਹੀਂ ਇਹ 'ਤੇ ਜੀ।
ਹਾਂਜੀ, ਆਪਾਂ ਨਿੱਤ ਪ੍ਰਤੀ ਦਿਨ ਇਹਦੀ ਵਰਤੋਂ ਤੁਸੀਂ ਸਲਾਦ ਖਾਣ ਵੇਲੇ, ਰੋਟੀ ਦੇ ਨਾਲ, ਇੱਥੋਂ ਤੱਕ ਕਿ ਪਾਣੀ ਦੇ ਵਿੱਚ ਕਰ ਸਕਦੇ ਆ। ਤੇ ਬਾਕੀ ਚਲੋ ਜੇ ਨਹੀਂ ਵੀ ਬਹੁਤੀ ਜ਼ਿਆਦਾ ਵਰਤੋਂ ਕਰਦੇ, ਮੈਂ ਇਹ ਕਹਿੰਦਾ ਵੀ ਤੁਹਾਡੇ ਘਰ 'ਚ ਫਲ ਇੱਕ ਲੱਗਾ ਆ, ਉਹ ਮਤਲਬ ਲੱਗਾ ਹੀ ਸੋਹਣਾ ਲੱਗਦਾ।
ਹਾਂਜੀ ਹਾਂਜੀ
ਹੁਣ ਇੱਦਾਂ ਦੇਖੋ ਕਿੰਨਾ ਸੋਹਣਾ ਲੱਗਾ।
ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ ਜੀ।
ਇਹ ਕਿੰਨੇ ਪੁਰਾਣਾ ਹੋ ਗਿਆ ਬੂਟਾ?
ਇਹ ਹੋਣਾ ਤਿੰਨ ਕੁ ਸਾਲ ਦਾ ਹੋਣਾ ਜੀ, ਤਿੰਨ ਚਾਰ ਸਾਲ ਦਾ ਹੈਗਾ ਜੀ।
ਅੱਛਾ, ਕਿੰਨੇ ਚਿਰ ਬਾਅਦ ਫਲ ਦੇਣ ਲੱਗ ਪਿਆ?
ਉਦੋਂ ਹੀ ਲੱਗ ਪੈਂਦਾ ਜਦੋਂ ਆਪਾਂ ਲਾਤਾ, ਉਦੋਂ ਦਿਨ ਲੱਗਣ ਲੱਗ ਪੈਂਦੇ ਇਹਨੂੰ ਜੀ।
ਕਈਆਂ ਦੇ ਫਲ ਨਹੀਂ ਦਿੰਦਾ, ਕੀ ਸਮੱਸਿਆ ਆਉਂਦੀ ਉਹਦੀ?
ਹਾਂਜੀ,
ਵੀ ਨਿੰਬੂ ਲਾਏ ਨੂੰ ਜੀ ਦੋ ਸਾਲ ਹੋ ਗਏ ਆ ਜਾਂ ਆਹ ਲਾਇਆ ਸੀ, ਉਹਦਾ ਕੀ ਰੀਜ਼ਨ ਰਹਿ ਜਾਂਦਾ?
ਉੱਦਾਂ ਜਿੱਦਾਂ ਮੈਂ ਦੇਖਦਾ ਜੀ, ਥੋੜ੍ਹੀ ਦੇਖਭਾਲ ਦਾ ਕਰਕੇ ਹੋ ਸਕਦਾ, ਪਰ ਇਹਦਾ ਦੇਖਭਾਲ ਵੀ ਨਹੀਂ ਇੰਨੀ ਮੰਗਦਾ ਜੀ।
ਅੱਛਾ ਜੀ, ਕਿੰਨਾ ਫਿਰ ਵੀ?
ਹਾਂਜੀ ਹਾਂਜੀ, ਜੇ ਵੱਧ ਪਾਣੀ ਵੱਧ ਲਾਵਾਂਗੇ ਤਾਂ ਵੀ ਫਲ ਖਿੜਨਾ ਜੀ, ਪਾਣੀ ਤੋਂ ਥੋੜ੍ਹਾ ਘੱਟ ਤੋਂ ਘੱਟ, ਜਿੱਦਾਂ ਜਿਹੜੇ ਨਿੰਬੂ ਜਾਤੀ ਦੇ ਹੁੰਦੇ ਘੱਟ ਹੀ ਪਾਣੀ ਲੱਗੇ ਤਾਂ ਵਧੀਆ ਜੀ ਇਹਨੂੰ।
ਅੱਛਾ ਜੀ।
ਹਾਂਜੀ ਹਾਂਜੀ, ਪਾਣੀ ਦੀ ਮਾਤਰਾ ਵੀ ਘੱਟ ਹੋਵੇ ਇਹਨੂੰ ਜੀ।
ਤੇ ਹੋਰ ਕੋਈ ਖਾਦ ਖੂਦ ਪਾਉਣੀ ਚਾਹੀਦੀ ਹੈ ਇਹਨੂੰ, ਕੋਈ ਸਪਰੇਅ ਜਾਂ ਖਾਦ?
ਨਹੀਂ ਜੀ, ਕੁਛ ਨਹੀਂ। ਨਹੀਂ ਨਹੀਂ, ਇਹਨੂੰ ਲੋੜ ਹੀ ਨਹੀਂ ਪੈਂਦੀ ਜੀ, ਇਹਨੂੰ ਲੋੜ ਹੀ ਨਹੀਂ ਪੈਂਦੀ ਇੱਦਾਂ ਚੀਜ਼ਾਂ ਨੂੰ।
ਹੂੰ। ਕਈ ਦੱਸਦੇ ਨੇ ਕਿ ਉਹਨਾਂ ਦੇ ਨਿੰਬੂ ਗਲ ਕੇ ਡਿੱਗਦੇ ਜਾਂਦੇ ਨੇ, ਜਿੱਦਾਂ ਇਸੇ ਤਰ੍ਹਾਂ ਮਸੰਮੀ ਜਾਂ ਕਿੰਨੂ ਵਾਲੇ ਵੀ ਦੱਸਦੇ ਆ, ਸਾਡੇ ਜੀ ਇੱਦਾਂ ਖਰਾਬ ਜਿਹਾ ਹੋ ਕੇ ਡਿੱਗੀ ਜਾਂਦੇ ਨੇ, ਉਹ ਕੀ ਕਾਰਨ ਹੋ ਸਕਦਾ?
ਪਾਣੀ ਦੀ ਮਾਤਰਾ ਮੂਤਰਾ ਵੀ ਵੱਧ ਹੋ ਸਕਦੀ ਜੇ ਵੱਧ ਲੱਗਦੀ ਆ ਜੀ।
ਅੱਛਾ ਜੀ।
ਪਾਣੀ ਇਹਨੂੰ ਘੱਟ ਤੋਂ ਘੱਟ ਹੀ ਲੱਗਣਾ ਚਾਹੀਦਾ ਜੀ, ਕਿਉਂ ਜੇ ਪਾਣੀ ਜ਼ਿਆਦਾ ਲੱਗਦਾ ਫਿਰ ਇਹਨੇ ਵਾਧਿਆਂ ਨੂੰ ਹੋ ਜਾਂਦਾ ਜੀ, ਫਿਰ ਫਲ ਛੱਟ ਜਾਣੇ ਨੇ ਜੀ।
ਇਸ ਚੀਜ਼ ਲਾਉਣ ਤੋਂ ਪਹਿਲਾਂ ਕੋਈ ਖਾਦ ਜਾਂ ਇਹਨੂੰ ਸਾਲ ਬਾਅਦ ਕੁਛ?
ਨਹੀਂ ਜੀ, ਬਸ ਉੱਥੇ ਹੀ ਲਾਤਾ ਹੈਗਾ ਜੀ।
ਅੱਛਾ, ਲਾਇਆ ਤਾਂ ਪਰ ਤੁਸੀਂ ਵੀ ਆੜ ਤੇ ਹੀ ਆ।
ਹਾਂ, ਪਰ ਹਟਵਾਂ ਥੋੜ੍ਹਾ, ਹਟ ਤੋਂ ਹਟਵਾਂ ਹੀ ਆ ਫਿਰ ਵੀ ਜੀ।
ਅੱਛਾ, ਆੜ ਤੋਂ ਹਟਵਾਂ।
ਹਾਂਜੀ ਹਾਂਜੀ ਹਾਂਜੀ, ਆੜ ਤੋਂ ਹਟਵਾਂ ਜੀ।
ਵਾਹ।
ਹਾਂਜੀ
ਲਓ ਜੀ, ਨਿੰਬੂ ਹੈ ਤੇ ਨਿੰਬੂ ਤੁਸੀਂ ਵਰਤ ਸਕਦੇ ਆ। ਤੇ ਅੱਜ ਕੱਲ ਟ੍ਰੈਂਡ ਜਿਹੜਾ ਆ ਉਹ ਇਹਨਾਂ ਚੀਜ਼ਾਂ ਦਾ ਵੱਧ ਤਾਂ ਵਾਧਾ ਉਦੋਂ ਹੀ ਆ ਜਦੋਂ ਲੋਕਾਂ ਨੂੰ ਕੋਈ ਸਮੱਸਿਆ ਪੈਦਾ ਹੁੰਦੀ ਹੈ, ਤੇ ਫੇਰ ਉਹ ਕਹਿੰਦੇ ਯਾਰ ਆਪਣੇ ਕੋਲ ਹੋਵੇ ਚੀਜ਼, ਪਰ ਇਹ ਤੁਹਾਨੂੰ ਲਾਉਣੇ ਚਾਹੀਦੇ ਨੇ।
ਹਾਂਜੀ ਹਾਂਜੀ। ਮੈਂ ਕਿਹਾ ਜੀ ਬਿਮਾਰੀਆਂ ਦੂਰ ਕਰਨ ਵਾਸਤੇ ਨਿੰਬੂ ਦੀ ਬਹੁਤ ਵਰਤੋਂ ਜ਼ਰੂਰੀ ਹੈ ਜੀ।
ਹੂੰ
ਜਿੱਦਾਂ ਪਸ਼ੂਆਂ ਦੇ ਥਣ ਜਿਹੜੇ ਬੰਦ ਹੋ ਜਾਂਦੇ ਜੀ, ਉਹਨਾਂ ਵਾਸਤੇ ਵੀ ਨਿੰਬੂ ਵਰਤਿਆ ਜਾਂਦਾ ਜੀ।
ਹੂੰ ਹੂੰ
ਇਹਨੂੰ ਜਿੱਦਾਂ ਗ੍ਰਾਈਂਡ ਕਰਕੇ ਨਿੰਬੂ ਨੂੰ, ਕਿੱਲੋ ਕੁ ਨਿੰਬੂ, ਅੱਧਾ ਕਿੱਲੋ ਨਿੰਬੂ ਲੈ ਕੇ ਪਾਈਆ ਕੁ ਖੰਡ ਪਾ ਕੇ ਜੀ ਵਿੱਚ, ਅਤੇ ਆਪਾਂ ਗ੍ਰਾਈਂਡ ਕਰਕੇ ਤੇ ਉਹਨੂੰ ਪਿਲਾ ਦਿੰਦੇ, ਪਸ਼ੂ ਖਾ ਲੈਂਦੇ, ਆਪਣੇ ਆਪ ਹੀ ਖਾ ਲੈਂਦੇ ਇਹ ਜੀ।
ਹੂੰ ਹੂੰ ਹਾਂ,
ਥਣ ਖੁੱਲ੍ਹ ਜਾਂਦਾ ਜਿੱਦਾਂ ਇਹਦਾ ਜੀ। ਹਾਂਜੀ, ਬਹੁਤ ਵਧੀਆ ਚੀਜ਼ ਆ ਨਿੰਬੂ ਜੀ।
ਤੁਸੀਂ ਦੇਖੋ ਇੱਕ ਨਿੰਬੂ ਤੋੜਿਆ, ਉਹਦੀ ਇੰਨੀ ਫਰੈਸ਼ ਸਮੈਲ ਆ ਰਹੀ ਆ ਕਿ ਕਿਆ ਹੀ ਕਹਿਣੇ ਨੇ।
ਹਾਂਜੀ ਹਾਂਜੀ,
ਹੈ
ਮਨੁੱਖੀ ਸਿਹਤ ਵਾਸਤੇ ਵੀ ਬਹੁਤ ਵਧੀਆ ਇਹ ਜੀ।
ਹਾਂ, ਬਹੁਤ ਵਧੀਆ ਚੀਜ਼ ਆ।
ਹਾਂਜੀ, ਸਭ ਤੋਂ ਵਧੀਆ ਜੀ।
ਤਾਂ ਤੁਸੀਂ ਇਹ ਵੀ ਦੇਖੋ ਵੀ ਆਪਾਂ ਪਿਛਲੇ ਦਿਨੀ ਵੀਡੀਓ ਵੀ ਇੱਕ ਗਰਮੀਆਂ 'ਚ ਬਣਾਈ ਸੀਗੀ ਤੇ ਉਹ ਦਿਖਾ ਲਿਆ ਸੀਗਾ ਕਿ ਕਿੱਦਾਂ ਦੇਣੇ ਆ, ਤੁਸੀਂ ਉਹ ਵੀਡੀਓ ਪਿੱਛੇ ਦੇਖ ਸਕਦੇ ਆ। ਤੇ ਪਸ਼ੂ, ਅੱਛਾ ਪਸ਼ੂਆਂ ਨੂੰ ਜਿਹੜੇ ਦੇਣੇ ਆ ਉਹ ਅੱਜ ਕੱਲ੍ਹ ਦੇ ਸਕਦੇ?
ਹਾਂਜੀ ਹਾਂਜੀ, ਹਾਂ, ਦੇ ਸਕਦੇ, ਕੋਈ ਚੱਕਰ ਨਹੀਂ। ਨਿੰਬੂ ਤਾਂ ਅਸੀਂ ਸਿਆਲਾਂ ਨੂੰ ਵੀ ਖਾਈ ਦਾ, ਵਰਤੋਂ ਕਰੀ ਦੀ ਆ ਜੀ, ਨਿੰਬੂ ਦਾ ਕੋਈ ਚੱਕਰ ਹੀ ਨਹੀਂ ਜੀ।
ਹੂੰ। ਕਈ ਕਹਿੰਦੇ ਨੇ ਵੀ ਅਸੀਂ ਨਿੰਬੂ ਜ਼ਿਆਦਾ ਪੀ ਲਿਆ ਜਾਂ ਖਾ ਲਿਆ ਤਾਂ ਸਾਨੂੰ ਜੀ ਆਹ ਦਿੱਕਤ ਆ ਗਈ, ਉਹ ਆ ਗਈ।
ਨਹੀਂ, ਆਪਾਂ ਤਾਂ ਜਿੱਦਾਂ ਸਿਆਲਾਂ ਨੂੰ ਵੀ ਅਸੀਂ ਨਿੰਬੂ ਦੀ ਵਰਤੋਂ ਕਰ ਲਈਦੇ ਜੀ।
ਅੱਛਾ ਜੀ।
ਪਾਣੀ ਦਾ ਗਲਾਸ ਮੈਂ ਕੋਸਾ ਜਿਹਾ ਕਰਕੇ ਨੋਰਮਲ ਪਾਣੀ ਲੈ ਕੇ ਵਿੱਚ ਨਿੰਬੂ ਨਿਚੋੜ ਕੇ ਸਿਆਲਾਂ ਨੂੰ ਵੀ ਪੀ ਲਈਦਾ ਜੀ, ਕੋਈ ਚੱਕਰ ਨਹੀਂ ਇਹਦਾ ਜੀ।
ਹਾਂ। ਅੱਛਾ ਜੀ।
ਹਾਂਜੀ ਹਾਂਜੀ, ਇਹ ਤਾਂ ਬਹੁਤ ਵਧੀਆ ਚੀਜ਼ ਆ ਜੀ।
ਕਦੇ ਕੋਈ ਦਿੱਕਤ ਨਹੀਂ?
ਨਹੀਂ ਜੀ, ਵਰਤਣੇ ਚਾਹੀਦੇ ਸਰ ਆਪਣਾ ਇਹ ਚੀਜ਼ਾਂ ਤਾਂ ਆਪਣੇ ਇੱਕ ਫਰੈਸ਼ ਚੀਜ਼ ਮਿਲਦੀ ਆਪਾਂ ਨੂੰ, ਸਾਫ਼ ਸੁਥਰੀ ਚੀਜ਼ ਆ ਘਰੇ ਜਿੱਦਾਂ ਜੀ, ਹੈ ਨਾ। ਜਿੱਦਾਂ ਅੱਗੇ ਨਿੰਬੂ ਪਾਣੀ ਪੀਂਦੇ ਹੁੰਦੇ ਸੀਗੇ ਜੀ, ਜਦੋਂ ਨਿੰਬੂ ਪਾਣੀ ਰੋਟੀ ਵੀ ਖਾਣੀ ਪਿਆਜ਼ ਚੀਰ ਕੇ ਜੀ, ਉੱਤੇ ਨਿੰਬੂ ਨਿਚੋੜ ਕੇ ਪਿਆਜ਼ ਦੇ ਨਾਲ ਰੋਟੀ ਖਾਂਦੇ ਰਹੇ ਆ ਜੀ।
ਹੂੰ ਹੂੰ ਹੂੰ
ਉਹ ਚੀਜ਼ਾਂ ਸਭ ਤੋਂ ਵਧੀਆ ਸੀਗੀਆਂ ਜੀ।
ਲੂਣ ਲਾ ਕੇ।
ਹਾਂਜੀ ਹਾਂਜੀ, ਲੂਣ ਮਾੜਾ ਬੇਮਲੂਮ ਜਿਹਾ ਲੂਣ ਪਾਉਣਾ ਜੀ, ਉਹਦੀ ਟੇਸਟ ਬਹੁਤ ਵਧੀਆ ਬਣ ਜਾਂਦਾ ਜਦੋਂ ਨਿੰਬੂ ਨਿਚੋੜਿਆ ਗਿਆ ਪਿਆਜ਼ ਦੇ ਉੱਤੇ ਜੀ।
ਹੂੰ।
ਰੋਟੀ ਖਾਣ ਨੂੰ ਬਹੁਤ ਸਵਾਦ ਲੱਗਦੀ ਇਹ ਜੀ।
ਜ਼ਰੂਰ ਦੱਸਿਓ ਕਿ ਤੁਹਾਡੇ ਘਰਾਂ ਦੇ ਵਿੱਚ ਜਿਨ੍ਹਾਂ ਦੇ ਲੱਗਾ ਹੋਇਆ ਆ ਕਿਹੋ ਜਿਹਾ ਫਲ ਆ। ਬਾਕੀ ਇਹਦੀ ਕਿਸਮ ਜਿਹੜੀ ਹੈਗੀ ਉਹ ਤਾਂ ਹੁਣ ਐਵੇਂ ਕਹੀਏ ਵੀ ਇਹਨੂੰ ਬਾਰਾਮਾਸਾ ਹੀ ਕਹਿੰਦੇ ਆ ਜਾਂ ਕਾਗਜੀ ਨਿੰਬੂ ਕਹਿੰਦੇ ਆ ਇਹਨੂੰ। ਆਹ ਦੇਖ ਲਓ ਤੁਹਾਡੇ ਸਾਹਮਣੇ ਆ ਫਲ ਲੱਗਾ ਹੋਇਆ, ਤੇ ਇਹ ਦਸੰਬਰ ਦਾ ਫਲ ਤੁਹਾਨੂੰ ਦਿਖਾ ਰਹੇ ਆ ਵੀ ਆਹ ਦਸੰਬਰ ਮਹੀਨੇ 'ਚ ਕਿਹੋ ਜਿਹਾ ਫਲ ਆ। ਉਹ ਵੱਡਾ ਬੂਟਾ ਆ, ਦੂਏ ਪਾਸੇ ਤਾਂ ਲੰਘ ਨਹੀਂ ਹੁਣ, ਪਰ ਆਹ ਦੇਖ ਲਓ ਤੁਹਾਡੇ ਸਾਹਮਣੇ ਵੀ ਇੰਨਾ ਫਲ ਇਹਨੇ ਦਿੱਤਾ ਹੋਇਆ ਆ ਵੀ ਇਹ ਮੁੱਕ ਨਹੀਂ ਸਕਦਾ। ਜਾਣੀ ਜੇ ਹੁਣ ਇਹਦਾ ਆਪਾਂ ਤੋੜ ਕੇ ਅਚਾਰ ਪਾ ਸਕਦੇ ਹਾਂ ਕਿਉਂਕਿ ਪੀਲੇ ਹੋ ਚੁੱਕੇ ਨੇ, ਤੇ ਫਿਰ ਨਵੇਂ ਸਿਰੇ ਤੋਂ ਥੋੜ੍ਹੇ ਸਮੇਂ ਬਾਅਦ ਜਦੋਂ ਠੰਡ ਘੱਟ ਜਾਏਗੀ ਤਾਂ ਨਵਾਂ ਜਿਹੜਾ ਫਲ ਆ ਉਹ ਆਉਣਾ ਜਿੱਦਾਂ ਸ਼ੁਰੂ ਹੋ ਜਾਣਾ ਆ।
ਹਾਂਜੀ ਹਾਂਜੀ, ਅਚਾਰ ਲਈ ਬਹੁਤ ਵਧੀਆ ਜੀ। ਹਾਂਜੀ ਹਾਂਜੀ ਹਾਂਜੀ। ਇਹ ਬੂਟਾ ਮੈਂ ਤਾਂ ਬੇਨਤੀ ਕਰਦਾ ਵਾਂ ਸਾਰਿਆਂ ਨੂੰ ਵੀ ਘਰਾਂ ਦੇ ਵਿੱਚ ਜ਼ਰੂਰ ਲਾਵੋ।
ਹੂੰ
ਜੇ ਆਪਣੇ ਕੋਲ ਜਗ੍ਹਾ ਹੈ ਨਹੀਂ ਘਰਾਂ 'ਚ ਲਾਉਣ ਨੂੰ ਤਾਂ ਗਮਲਾ ਲਿਆ ਕੇ ਵੱਡਾ ਜੀ ਗਮਲੇ ਦੇ ਵਿੱਚ ਲਾ ਦਿਓ, ਕਿਉਂ ਇਹਦੀ ਵਰਤੋਂ ਰੋਜ਼ਾਨਾ ਹੀ ਆਪਾਂ ਜੀ ਰੋਜ਼ਾਨਾ ਵਰਤੋਂ ਕਰਾਂਗੇ ਤੰਦਰੁਸਤ ਰਵਾਂਗੇ ਆਪਾਂ ਇਹਦੇ ਵੀ ਜੀ।
ਹੂੰ ਹੂੰ ਹੂੰ
ਤਾਂ ਕਰਕੇ ਵੀ ਇਹ ਬੇਨਤੀ ਕਰਦਾ ਵੀ ਆਪਾਂ ਨੂੰ ਘਰਾਂ ਦੇ ਵਿੱਚ ਲਾਉਣਾ ਚਾਹੀਦਾ ਬੂਟਾ ਵੀ। ਕੋਈ ਖਾਸ ਨਹੀਂ ਮਹਿੰਗਾ, ਮੇਰੇ ਖਿਆਲ ਸੌ ਕੁ ਰੁਪਏ ਤੋਂ ਘੱਟ ਹੀ ਮਿਲ ਜਾਂਦਾ ਹੋਣਾ ਨਰਸਰੀਆਂ ਤੋਂ ਇਹ ਜੀ।
ਹੂੰ
ਅਤੇ ਪਰ ਫਲ ਦੇਖ ਲਓ ਕਿੰਨਾ ਜੀ, ਆਪਾਂ ਨੂੰ ਸਾਰਾ ਸਾਲ ਫਿਰ ਚੱਲਦਾ ਰਹਿੰਦਾ ਜੀ।
ਬਿਲਕੁਲ, ਗਰਮੀਆਂ ਦੇ ਵਿੱਚ ਤਾਂ ਤੁਸੀਂ ਤੁਹਾਨੂੰ ਐਨਰਜੀ ਮਿਲਦੀ ਆ, ਥੋੜ੍ਹਾ ਜਿਹਾ ਨਮਕ ਪਾ ਲਓ, ਖੰਡ ਨਾ ਵੀ ਪਾਵੋ ਤੇ ਨਮਕ ਪਾ ਕੇ ਤੇ ਤੁਸੀਂ ਪੀ ਸਕਦੇ ਆ।
ਹਾਂਜੀ ਹਾਂਜੀ
ਅੱਜ ਕੱਲ੍ਹ ਵੀ ਕਿਤੇ ਜੇ ਰੋਜ਼ ਨਹੀਂ, ਅੱਜ ਕੱਲ੍ਹ ਹੁਣ ਆਪਾਂ ਸ਼ੱਕਰਕੰਦੀ ਖਾਂਦੇ ਹਾਂ,
ਹਾਂਜੀ ਹਾਂਜੀ। ਨਮਕ ਨਹੀਂ ਵੀ ਪਾਉਣਾ ਤਾਂ ਵੀ ਉੱਦਾਂ ਪਾਣੀ ਦੇ ਵਿੱਚ ਪਾ ਲਓ, ਟੇਸਟ ਬਹੁਤ ਵਧੀਆ ਪਾਣੀ ਦਾ ਬਣ ਜਾਂਦਾ।
ਅੱਜ ਕੱਲ੍ਹ ਆਪਾਂ ਹਾਂਜੀ ਹਾਂਜੀ ਤੁਸੀਂ ਇਹ ਦੇਖੋ, ਹਾਂ
ਲੋੜ ਹੀ ਨਹੀਂ ਵਿੱਚ ਨਾ ਮਿੱਠੇ ਦੀ ਲੋੜ ਆ ਜੀ, ਪਾਣੀ ਦੇ ਵਿੱਚ ਉੱਦਾਂ ਦੋ ਨਿੰਬੂ ਪਾਓ, ਪੀਵੋ, ਤੰਦਰੁਸਤੀ ਵਾਸਤੇ ਸਭ ਤੋਂ ਵਧੀਆ ਜੀ ਇਹ ਜੀ।
ਅੱਜ ਕੱਲ੍ਹ ਤੁਸੀਂ ਸ਼ੱਕਰਕੰਦੀ ਖਾਂਦੇ ਘਰਾਂ 'ਚ ਲਿਆ ਕੇ, ਤਾਂ ਆਪਾਂ ਸੌਸ ਲਾਉਣ ਨਾਲੋਂ ਜ਼ਿਆਦਾ ਵਧੀਆ ਮੈਂ ਸਮਝਦਾ ਵੀ ਤੁਸੀਂ ਨਮਕ ਤੇ ਨਿੰਬੂ ਲਾ ਲਓ ਜਾਂ ਆਪ ਇਮਲੀ ਦੀ ਚਟਣੀ ਬਣਾ ਕੇ ਤੁਸੀਂ ਖਾ ਸਕਦੇ ਆ।
ਹਾਂਜੀ ਹਾਂਜੀ
ਉਹ ਈਜ਼ੀ ਵੀ ਆ ਤੁਹਾਡੇ ਲਈ, ਕੋਈ ਏਡੀ ਔਖੀ ਨਹੀਂ ਹੁੰਦੀ ਬਣਾਉਣੀ, ਤੇ ਉਹ ਤੁਸੀਂ ਜ਼ਰੂਰ ਬਣਾਓ, ਜ਼ਰੂਰ ਕਰੋ ਤੇ ਜ਼ਰੂਰ ਦੱਸਿਓ ਜਿਹੜੇ ਦੋਸਤ ਇੱਦਾਂ ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਦੇ ਨੇ। ਤੇ ਇਹ ਨਿੰਬੂ ਆ, ਸੋ ਤੁਹਾਨੂੰ ਨਿੰਬੂ ਦਾ ਬੂਟਾ ਦਿਖਾਉਣਾ ਸੀ। ਦੇਖੋ ਕਿੰਨਾ ਸੋਹਣਾ, ਕਿੰਨਾ ਬਾਕਮਾਲ, ਮਤਲਬ ਯਾਰ ਫਲ ਦੇਖੋ ਕਿੰਨਾ ਸੋਹਣਾ ਦਿੱਤਾ ਹੋਇਆ। ਜਿਨ੍ਹਾਂ ਜਿਨ੍ਹਾਂ ਦੇ ਹੈਗਾ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡੇ ਕੋਲ ਹੈਗਾ। ਜਿਨ੍ਹਾਂ ਦੇ ਕੋਈ ਸਮੱਸਿਆ ਆ ਰਹੀ ਆ ਬੂਟਿਆਂ ਦੇ ਵਿੱਚ, ਉਹ ਆਪਣੀ ਸਮੱਸਿਆ ਦੱਸ ਸਕਦੇ ਨੇ ਕਿ ਆਹ ਸਮੱਸਿਆ ਆ, ਤੇ ਕਮੈਂਟ ਕਰਕੇ ਭਾਵੇਂ ਨਾ ਵੀ ਦੱਸਿਓ, ਤੁਸੀਂ ਨਾ ਫੋਨ ਕਰ ਲਿਓ ਜਾਂ ਮੈਸੇਜ ਕਰ ਦਿਓ, ਤੋ ਹੋ ਸਕਿਆ ਤੇ ਅਸੀਂ ਤੁਹਾਡੇ ਜਿੰਨੇ ਵੀ ਸਮੱਸਿਆ ਦੇ ਜਿਹੜਾ ਹੱਲ ਆ ਕੋਸ਼ਿਸ਼ ਕਰਾਂਗੇ ਕਰਨ ਦੀ ਤੇ ਤੁਹਾਨੂੰ ਜਵਾਬ ਦੇਣ ਦੀ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਈਓ। ਪਹਿਲੀ ਵਾਰੀ ਚੈਨਲ ਤੇ ਆਏ ਆ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਗਿਆਨੀ ਜੀ, ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।